ਪਿਆਰੀ ਸਾਧ ਸੰਗਤ ਜੀ, ਅਸੀਂ ਤੇ ਬਹੁਤ ਗਰੀਬ ਆਦਮੀ ਆ। ਸਾਡੇ ਇੱਕ ਪੁੱਤ ਬੱਚਾ ਅੱਜ ਸੱਤ ਸਾਲ ਹੋ ਗਏ ਗਏ ਨੂੰ, ਉਹ ਲਾਪਤਾ ਹੋ ਗਿਆ। ਆ ਦੂਜਾ ਬੱਚਾ ਸੀਗਾ, ਉਹ ਕਰੰਟ ਨਾਲ ਪੂਰਾ ਹੋ ਗਿਆ। ਤੇ ਹੁਣ ਅਸੀਂ ਥਾਂ ਤੇ ਹੈਗਾ ਸਾਡੇ ਕੋਲ ਛੱਤਣ ਵਾਸਤੇ, ਸਾਡੇ ਕੋਲ ਕੋਈ ਪੈਸਾ ਨਹੀਂ ਹੈਗਾ। ਸਾਡੇ ਕੋਲ ਕੋਈ ਕਿਰਪਾ ਕੀਤੀ ਜਾਵੇ ਤੇ ਸਾਡਾ ਕੋਠਾ ਛੱਤਿਆ ਜਾਵੇ ਤੇ ਬੜੀ ਮਿਹਰ ਹੋ ਜੇ ਤੁਹਾਡੀ ਸੱਚੇ ਪਾਤਸ਼ਾਹ।
ਤੁਸੀਂ ਹਾਂਜੀ ਬੀਬੀ ਜੀ, ਤੁਸੀਂ ਦੱਸੋ ਕੋਈ।
ਮੇਰਾ ਵੱਡਾ ਮੁੰਡਾ ਲਾਪਤਾ ਹੋ ਗਿਆ ਵਾ, ਅੱਠ ਸਾਲ ਹੋ ਗਿਆ ਵਾ। ਛੋਟਾ ਮੁੰਡਾ ਡੈਥ ਹੋ ਗਿਆ ਵਾ ਬੱਤੀ ਲੱਗ ਕੇ। ਪਰ ਥਾਂ ਤਾਂ ਹੈਗਾ ਵਾ, ਪਰ ਸਾਡੇ ਕੋਲ ਛੱਤਣ ਜੋਗਾ ਨਹੀਂ ਪੈਸੇ ਹੈਗੇ। ਬੁੱਢਾ ਬੁੱਢੜੀ ਹੋਏ ਆ, ਕੰਮ ਕਰਨ ਜੋਗਾ ਨਹੀਂ। ਹੱਥਾਂ 'ਚ ਵੀ ਸੱਟ ਲੱਗੀ ਆ ਤੇ ਇਹ ਵੀ ਬਿਰਧ ਹੋਇਆ ਵਾ, ਬਿਮਾਰ ਸੀ, ਹੁਣੇ ਉੱਠਿਆ ਵਾ। ਤੇ ਅੱਗੇ ਹੱਥ ਜੋੜ ਕੇ ਬੇਨਤੀ ਆ, ਸਾਧ ਸੰਗ ਥੋੜ੍ਹੇ ਬਹੁਤਾ ਹੈਲਪ ਕੀਤਾ ਜਾਵੇ, ਸਾਡਾ ਕੋਠਾ ਪੈ ਜਾਵੇ ਤੇ ਅਸੀਂ ਛੱਤ ਥੱਲੇ ਬਹੀਏ। ਪੋਹ ਦਾ ਮਹੀਨੇ ਦਾ ਮੈਂ ਇੱਥੇ ਆਣ ਕੇ ਬੈਠੀ ਆ, ਅੱਜ ਤੱਕ ਮੇਰੇ ਕੋਲ ਕੋਠਾ ਨਹੀਂ ਪਿਆ। ਮੀਂਹ ਆ ਗਿਆ ਸੀ, ਮੀਂਹ 'ਚ ਸਾਰਾ ਡੁੱਬ ਗਿਆ, ਕਾਗਜ਼ ਪੱਤਰ, ਲੀੜੇ ਕੱਪੜੇ ਸਾਰੇ। ਹੁਣ ਤੁਸੀਂ ਵੀ ਵੇਖ ਸਕਦੇ ਆ, ਪਰਾਲੀ ਰੱਖ ਕੇ ਸਾਰਾ ਸਿਆਲ ਕੱਢਿਆ ਵਾ। ਅੱਜ ਤੱਕ ਮੈਂ ਕੁਛ ਨਹੀਂ ਬਣਾ ਸਕਿਆ। ਇਸੇ ਤੰਬੂ ਦੇ ਵਿੱਚ ਗੁਜ਼ਾਰਾ ਕਰਨ ਡਈ ਆ। ਤੁਹਾਡੀ ਬਹੁਤ ਬਹੁਤ ਮਿਹਰਬਾਨੀ।
ਸਾਲ ਹੋ ਗਿਆ ਸਾਨੂੰ ਤੰਬੂ ਦੇ ਵਿੱਚ ਜੁਗਾੜ ਗੁਜ਼ਾਰਾ ਕਰਦਿਆਂ ਨੂੰ। ਅਸੀਂ ਬਹੁਤ ਔਖੇ ਹਾਂ ਇਹ
ਨਾ ਸਾਡਾ ਕੋਈ ਰਿਸ਼ਤੇਦਾਰ ਆ, ਨਾ ਸਾਡਾ ਕੋਈ ਪੁੱਤ। ਅਸੀਂ ਦੋਵੇਂ ਬੁੱਢਾ ਬੁੱਢੜੀ ਰਹਿਣ ਡਏ ਆ। ਹੈਲਪ ਕਰੋ, ਤੁਸੀਂ ਵੀ ਸਾਡੇ ਧੀ ਪੁੱਤ ਜੋ, ਤੂੰ ਵੀ ਸਾਡੇ ਧੀ ਪੁੱਤ ਜੋ, ਤੁਸੀਂ ਹੈਲਪ ਕਰਨੀ ਆ।
ਸਾਡੀ ਮਦਦ ਕੀਤੀ ਜਾਵੇ। ਅਸੀਂ ਧੀਆਂ ਪੁੱਤਾਂ ਗਾੜੀ ਅਰਜ਼ ਬੇਨਤੀ ਕਰਨੀ ਆ।
ਆਜੋ ਤੰਬੂ ਵਿਖਾ ਦੇ ਇਹਨੂੰ ਖੁੱਲ੍ਹਾ ਖੁੱਲ੍ਹਾ।
ਹਾਂਜੀ ਬਾਬਾ ਜੀ, ਇੱਥੇ ਤੁਸੀਂ ਰਹਿੰਦੇ ਜੇ ਫਿਰ?
ਹਾਂਜੀ।
ਪਿਆਰੀ ਸਾਧ ਸੰਗਤ ਜੀ, ਆ ਵੇਖ ਲਓ ਜੀ, ਤੁਹਾਨੂੰ ਕੁਝ ਨਹੀਂ ਫਰਕ ਪੈਣਾ ਵੀ ਥੋੜੇ ਚੋਂ ਥੋੜਾ ਵੀ ਦਓਗੇ ਤੇ ਇਹਨਾਂ ਦੀ ਹੈਲਪ ਹੋ ਜਾਣੀ ਆ। ਆ ਵੇਖ ਲਓ ਜੀ ਸਾਧ ਸੰਗਤ ਜੀ, ਹਾਲਾਤ ਵੇਖੋ ਜੀ ਜਿੱਥੇ ਇਹ ਰਹਿਣ ਦੇ ਆ।
ਅੰਦਰੋਂ ਵੀ ਅੰਦਰੋਂ ਵੀ ਵਿਖਾ ਦੇ ਪਰਾਂ।
ਕੋਈ ਸਾਧ ਸੰਗਤ ਜੀ, ਕੋਈ ਪਤਾ ਨਹੀਂ ਲੱਗਣਾ ਵੀ ਕਿਹੜੇ ਵੇਲੇ ਕਿੱਧਰੋਂ ਕੋਈ ਸੱਪ ਸਲੂਪੀਆਂ ਵੀ ਆ ਜਾਣੀਆਂ ਵਾ। ਵੇਖੋ ਕਿੱਦਾਂ ਦੇ ਹਾਲਾਤ ਆ ਜਿੱਥੇ ਰਹਿਣ ਦੇ ਆ।
ਸੱਪ ਤੇ ਆਉਂਦੇ ਆ।
ਤੇ ਸਾਧ ਸੰਗਤ ਕਿਰਪਾ ਕਰੋ ਤੁਸੀਂ। ਆ ਵੇਖੋ ਜੀ।